KHUSHITIWARI ਨਾਂ ਦੀ ਇੱਕ ਕੁੜੀ ਮੋਬਾਈਲ ਤੇ ਰੀਲ ਦੇਖ ਰਹੀ ਸੀ। ਰੀਲ ਦੇਖਦੇ ਦੇਖਦੇ ਜਦੋਂ ਉਹ ਸਕਰੋਲ ਕਰ ਰਹੀ ਸੀ ਤਾਂ ਉਸ ਦੀ ਨਜ਼ਰ ਇੱਕ ਵੀਡੀਓ ਤੇ ਟਿਕ ਜਾਂਦੀ ਹੈ। ਦਰਅਸਲ ਇੱਕ ਰੀਲ ਜਿਹੜੀ ਕਿ ਮੱਧ ਪ੍ਰਦੇਸ਼ ਦੇ JABALPUR ਨੂੰ ਇੱਕ ਰਿਮਜ਼ਾ ਪਿੰਡ ਲੱਗਦਾ ਹੈ, ਉੱਥੇ ਭਗਵਤ ਕਥਾ ਚੱਲ ਰਹੀ ਸੀ। ਭਗਵਤ ਕਥਾ ਦੇ ਦੌਰਾਨ ਹੀ ਅਨੁਰਿੱਧ ਆਚਾਰੀਆ, ਜਿਹੜੇ ਕਿ ਬਹੁਤ ਹੀ ਮਸ਼ਹੂਰ ਕਥਾਵਾਚਕ ਨੇ, ਉਹਨਾਂ ਨੂੰ ਇੱਕ ਵਿਅਕਤੀ ਨੇ ਸਵਾਲ ਕੀਤਾ ਕਿ ਮੇਰੇ ਕੋਲ ਅਠਾਰਾਂ ਕਿੱਲੇ ਜ਼ਮੀਨ ਦੇ ਨੇ, ਪਰ ਵਿਆਹ ਨਹੀਂ ਹੋ ਰਿਹਾ। ਤੇ ਜਿਵੇਂ ਹੀ ਉਹ ਇਹ ਗੱਲ ਕਹਿੰਦਾ ਹੈ ਤਾਂ ਜਿਹੜਾ ਕਥਾਵਾਚਕ ਹੁੰਦੇ ਨੇ, ਉਹ ਉਸ ਵਿਅਕਤੀ ਨੂੰ ਕਹਿੰਦੇ ਨੇ ਕਿ ਕੁੜੀ ਵਾਲਿਆਂ ਨੂੰ ਤੇਰੀ ਜ਼ਮੀਨ ਨਹੀਂ ਦਿਸ ਰਹੀ। ਬਸ ਇੰਨਾ ਹੀ ਸੀ ਕਿ KHUSHITIWARI ਦੀ ਜਿਹੜੀ ਨਿਗਾਹ ਸੀ ਉਹ ਇਸ ਰੀਲ ਤੇ ਟਿਕ ਜਾਂਦੀ ਹੈ ਤੇ ਉਹ ਰੁਕ ਜਾਂਦੀ ਹੈ ਤੇ ਬਾਰ-ਬਾਰ ਉਸੇ ਹੀ ਰੀਲ ਨੂੰ ਦੇਖ ਰਹੀ ਸੀ। ਇਸ ਦੇ ਚਲਦਿਆਂ ਹੀ ਉਸ ਕੁੜੀ ਦਾ ਭਰਾ ਉੱਥੋਂ ਲੰਘ ਰਿਹਾ ਸੀ। ਉਸਨੇ ਆਪਣੀ ਭੈਣ ਨੂੰ ਪੁੱਛਿਆ ਕਿ ਦੇਖ ਰਹੀ ਹੈ, ਅਤੇ ਉਹ ਕੁੜੀ ਆਪਣੇ ਭਰਾ ਨੂੰ ਕਹਿੰਦੀ ਹੈ ਕਿ ਕਿਉਂ ਨਾ ਸਾਨੂੰ ਇਸ ਮੁੰਡੇ ਦੇ ਨਾਲ ਗੱਲ ਕਰਨੀ ਚਾਹੀਦੀ ਹੈ। ਜਿਵੇਂ ਹੀ ਗੱਲ ਕਰਨ ਵਾਲੀ ਗੱਲ ਆਉਂਦੀ ਹੈ, ਸੰਦੀਪ ਨੇ ਦੇਖਿਆ ਤਾਂ ਦੇਖਦੇ ਹੀ ਕਿਹਾ ਕਿ ਕੋਈ ਦਿੱਕਤ ਨਹੀਂ, ਤੂੰ ਪਰੇਸ਼ਾਨ ਨਾ ਹੋ। ਉਹ ਮੁੰਡਾ ਆਪਣੀ ਭੈਣ ਦੇ ਲਈ ਸਾਢੇ ਛੇ ਸੌ ਕਿਲੋਮੀਟਰ ਦੂਰ ਜਾਂਦਾ ਹੈ ਉਸ ਵਿਅਕਤੀ ਨੂੰ ਮਿਲਣ ਦੇ ਲਈ, ਅਤੇ ਉੱਥੇ ਜਾਣ ਤੋਂ ਬਾਅਦ ਮੁੰਡੇ ਨੂੰ ਮਿਲਣ ਤੋਂ ਬਾਅਦ ਕਹਿੰਦਾ ਹੈ ਕਿ ਮੈਂ ਤੁਹਾਡੇ ਲਈ ਆਪਣੀ ਭੈਣ ਦਾ ਰਿਸ਼ਤਾ ਲੈ ਕੇ ਆਇਆ ਹਾਂ। ਛੇ ਸੌ ਕਿਲੋਮੀਟਰ ਉਹ ਮੁੰਡਾ ਉੱਥੇ ਪਹੁੰਚਦਾ ਜਾਂਦਾ ਹੈ, ਪਰ ਉਸ ਤੋਂ ਬਾਅਦ ਜੋ ਹੁੰਦਾ ਹੈ ਉਹ ਇੱਕ ਭਿਆਨਕ ਮੰਜ਼ਰ ਹੁੰਦਾ ਹੈ। ਕਤਲ ਦੀ ਗੂੰਜ ਨਾ ਕਿ ਉਸ ਪ੍ਰਦੇਸ਼, ਮਤਲਬ ਕਿ ਜਿੱਥੇ ਲਾਸ਼ ਮਿਲਦੀ ਹੈ ਉੱਥੇ, ਅਤੇ ਜਿੱਥੇ-ਜਿੱਥੇ ਸੋਸ਼ਲ ਮੀਡੀਆ ਤੇ ਇਹ ਰੀਲ ਵਾਇਰਲ ਹੁੰਦੀ ਹੈ, ਉੱਥੋਂ ਉੱਥੋਂ ਏਰੀਏ ਦੇ ਲੋਕ ਇਹ ਗੱਲ ਪਤਾ ਕਰਨ ਵਿੱਚ ਲੱਗ ਜਾਂਦੇ ਨੇ ਕਿ ਆਖਰਕਾਰ ਕਤਲ ਕਿਉਂ ਹੁੰਦਾ ਹੈ ਤੇ ਉਸ ਦੇ ਪਿੱਛੇ ਦੀ ਕੀ ਵਜ੍ਹਾ ਸੀ। ਅੱਜ ਦੀ ਇਸ ਕਹਾਣੀ ਦੇ ਮਾਧਿਅਮ ਤੋਂ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇਹ ਕਤਲ ਕਿਉਂ ਹੋਇਆ ਅਤੇ ਇਸ ਦੇ ਪਿੱਛੇ ਕੀ ਗੱਲਬਾਤ ਹੋਈ ਹੋਵੇਗੀ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਸੋ ਦੋਸਤੋ, ਅੱਜ ਦੀ ਜੋ ਸੱਚੀ ਘਟਨਾ ਅਸੀਂ ਤੁਹਾਨੂੰ ਸੁਣਾਉਣ ਜਾ ਰਹੇ ਹਾਂ, ਇਹ ਸੱਚੀ ਘਟਨਾ ਹੈ ਉੱਤਰ ਪ੍ਰਦੇਸ਼ ਦਾ ਇੱਕ ਜ਼ਿਲ੍ਹਾ ਹੈ ਕੁਸ਼ੀਨਗਰ ਦੇ ਕੋਲ ਹੀ ਇੱਕ ਇਲਾਕਾ ਹੈ ਕਸਿਆ। ਅਸੀਂ ਗੱਲ ਕਰ ਰਹੇ ਹਾਂ ਛੇ ਜੂਨ ਦੋ ਹਜ਼ਾਰ ਪੱਚੀ ਦੇ ਦੁਪਹਿਰ ਦੀ ਲਗਭਗ ਚਾਰ ਵਜੇ ਦੇ ਆਸ-ਪਾਸ ਦੀ। ਕੁਝ ਬੱਚੇ ਤੇ ਔਰਤਾਂ ਉੱਥੇ ਬੱਕਰੀਆਂ ਚਰਾਉਣ ਆਉਂਦੇ ਸੀ ਤੇ ਕੁਝ ਬੱਕਰੀਆਂ ਘਾਹ ਖਾਂਦੀਆਂ ਖਾਂਦੀਆਂ ਉਹਨਾਂ ਝਾੜੀਆਂ ਦੇ ਵਿੱਚ ਜਾ ਪਹੁੰਚਦੀਆਂ ਨੇ। ਇਸ ਦੇ ਚੱਲਦਿਆਂ ਹੀ ਇੱਕ ਔਰਤ ਆਪਣੇ ਬੱਚੇ ਨੂੰ ਕਹਿੰਦੀ ਹੈ ਕਿ ਜਿਹੜੀ ਉਹ ਬੱਕਰੀਆਂ ਝਾੜੀਆਂ ਦੇ ਵਿੱਚ ਗਈਆਂ ਨੇ, ਉਹਨਾਂ ਨੂੰ ਮੋੜ ਕੇ ਲੈ ਆਓ। ਜਿਵੇਂ ਹੀ ਬੱਚੇ ਦੀ ਮਾਂ ਨੇ ਇਹ ਗੱਲ ਬੱਚੇ ਨੂੰ ਕਹੀ, ਬੱਚਾ ਉਦੋਂ ਹੀ ਉਹਨਾਂ ਝਾੜੀਆਂ 'ਚ ਜਾਂਦਾ ਹੈ। ਉੱਥੇ ਜਾ ਕੇ ਜੋ ਬੱਚਾ ਦੇਖਦਾ ਹੈ ਤਾਂ ਦੇਖਦੇ ਹੀ ਬੱਚੇ ਦੀਆਂ ਚੀਕਾਂ ਨਿਕਲ ਜਾਂਦੀਆਂ ਨੇ। ਚੀਕਣ ਵਾਲੀ ਗੱਲ ਵੀ ਸੀ ਕਿਉਂਕਿ ਉੱਥੇ ਇੱਕ ਲਾਸ਼ ਪਈ ਹੋਈ ਸੀ। ਉਸ ਲਾਸ਼ ਨੂੰ ਦੇਖਣ ਤੋਂ ਬਾਅਦ ਉਹ ਬੱਚਾ ਜ਼ੋਰ-ਜ਼ੋਰ ਦੇ ਨਾਲ ਚੀਕਾਂ ਮਾਰਦਾ ਹੈ। ਉਸ ਦੀ ਮਾਂ ਮੌਕੇ ਤੇ ਪਹੁੰਚ ਜਾਂਦੀ ਹੈ। ਮਾਂ ਨੇ ਜੋ ਦੇਖਿਆ ਕਿ ਨੀਲੇ ਰੰਗ ਦੀ ਜੀਨ ਪਾਈ ਹੋਈ ਹੈ ਇੱਕ ਸ਼ਖਸ ਤੇ ਨਾਲ ਹੀ ਜਿਹੜਾ ਲਾਲ ਰੰਗ ਦੀ ਚੈੱਕ ਵਾਲੀ ਕਮੀਜ਼ ਸੀ ਉਹ ਉਸਨੇ ਪਾਈ ਹੋਈ ਸੀ ਅਤੇ ਉਹ ਮਰਿਆ ਹੋਇਆ ਸੀ। ਉਸ ਦੀ ਗਰਦਨ 'ਚ ਇੱਕ ਵੱਡਾ ਚਾਕੂ ਸੀ ਜੋ ਫਸਿਆ ਹੋਇਆ ਸੀ। ਉਸ ਔਰਤ ਨੇ ਵੀ ਜਦੋਂ ਜ਼ੋਰ-ਜ਼ੋਰ ਦੇ ਨਾਲ ਚੀਕਣਾ ਸ਼ੁਰੂ ਕੀਤਾ ਤਾਂ ਉਸ ਔਰਤ ਦੀ ਚੀਕਾਂ ਦੀ ਆਵਾਜ਼ ਆਸ-ਪਾਸ ਦੇ ਲੋਕਾਂ ਤੱਕ ਪਹੁੰਚ ਜਾਂਦੀ ਹੈ, ਵਾਰਡ ਨੰਬਰ ਚਾਰ ਤੱਕ ਪਹੁੰਚ ਜਾਂਦੀ ਹੈ। ਚਾਰ ਨੰਬਰ ਵਾਰਡ ਦੀ ਜੋ ਐਮਸੀ ਹੁੰਦੀ ਹੈ ਸ਼ਸ਼ੀ ਚੌਧਰੀ, ਉੱਥੇ ਤੱਕ ਇਹ ਆਵਾਜ਼ ਪਹੁੰਚ ਜਾਂਦੀ ਹੈ। ਜਦੋਂ ਉਹ ਉੱਥੇ ਆਉਂਦੀ ਹੈ ਤਾਂ ਆਉਣ ਤੋਂ ਬਾਅਦ ਕਹਿੰਦੀ ਹੈ ਕਿ ਤੁਸੀਂ ਸਾਰੇ ਦੂਰ ਹੋ ਜਾਵੋ। ਨਾਲ ਦੀ ਨਾਲ ਹੀ ਉਹ ਪੁਲਿਸ ਨੂੰ ਇਤਲਾਹ ਕਰਦੀ ਹੈ ਕਿ ਇੱਥੇ ਇੱਕ ਲਾਸ਼ ਹੈ, ਇਦਾਂ ਲੱਗ ਰਿਹਾ ਕਿ ਇਸ ਨੂੰ ਬਹੁਤ ਹੀ ਤੇਜ਼ਧਾਰ ਹਥਿਆਰ ਦੇ ਨਾਲ ਵੱਢਣ ਦੀ ਕੋਸ਼ਿਸ਼ ਕੀਤੀ ਹੈ, ਨਾਲ ਹੀ ਗਰਦਨ ਦੇ ਵਿੱਚ ਇੱਕ ਚਾਕੂ ਫਸਿਆ ਹੋਇਆ ਹੈ। ਪੁਲਿਸ ਨੂੰ ਸੂਚਨਾ ਮਿਲਣ ਤੋਂ ਬਾਅਦ ਮੌਕੇ ਤੇ ਪਹੁੰਚ ਜਾਂਦੀ ਹੈ। ਕੱਸਿਆ ਤੇ ਜੋ ਅਫਸਰ ਹੁੰਦੇ ਨੇ ਕੁੰਦਨ ਕੁਮਾਰ ਸਿੰਘ ਐਸਐਚਓ, ਜਿਹੜਾ ਹਾਟਾ ਦੇ ਐਸਐਚਓ ਹੁੰਦੇ ਨੇ ਰਾਮ ਸ਼ਾਹ ਚੌਹਾਨ, ਬਾਕੀ ਟੀਮਾਂ ਦੇ ਨਾਲ ਮੌਕੇ ਤੇ ਪਹੁੰਚ ਜਾਂਦੇ ਨੇ ਇਹ ਦੇਖਣ ਦੇ ਲਈ ਕਿ ਆਖਰਕਾਰ ਮਾਮਲਾ ਕੀ ਹੈ। ਉੱਥੇ ਜਾ ਕੇ ਦੇਖਦੇ ਨੇ ਤਾਂ ਵਾਕਿਆ ਹੀ ਕਿਸੇ ਵਿਅਕਤੀ ਦੇ ਤੇਜ਼ਧਾਰ ਹਥਿਆਰ ਦੇ ਨਾਲ ਵਾਰ-ਵਾਰ ਵਾਰ ਕੀਤਾ ਗਿਆ ਸੀ ਅਤੇ ਇੱਕ ਵਾਰ ਜਾ ਕੇ ਚਾਕੂ ਗਰਦਨ ਦੇ ਵਿੱਚ ਫਸ ਜਾਂਦਾ ਹੈ। ਤਾਂ ਪੁਲਿਸ ਨੇ ਤੁਰੰਤ ਹੀ ਉਸ ਲਾਸ਼ ਨੂੰ ਕਬਜ਼ੇ ਦੇ ਵਿੱਚ ਲਿਆ ਅਤੇ ਕਬਜ਼ੇ ਦੇ ਵਿੱਚ ਲੈਣ ਤੋਂ ਬਾਅਦ ਪੋਸਟਮਾਰਟਮ ਦੇ ਲਈ ਭੇਜ ਦਿੱਤਾ। ਫੋਰੈਂਸਿਕ ਟੀਮ ਆਪਣੇ ਕੰਮ ਕਰਨ ਦੇ ਲਈ ਲੱਗ ਜਾਂਦੀ ਹੈ, ਨਾਲ ਹੀ ਪੁਲਿਸ ਦੀ ਟੀਮ ਆਪਣਾ ਕੰਮ ਕਰਨ ਦੇ ਲਈ ਲੱਗ ਜਾਂਦੀ ਹੈ। ਜਿੱਥੇ-ਜਿੱਥੇ ਤੱਕ ਇਹ ਸੂਚਨਾ ਪਹੁੰਚੀ ਸੀ ਉੱਥੋਂ ਉੱਥੋਂ ਤੱਕ ਉਹ ਲੋਕ ਇਸ ਦੀ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਲੱਗ ਜਾਂਦੇ ਨੇ ਕਿ ਆਖਰਕਾਰ ਉਹ ਵਿਅਕਤੀ ਕੌਣ ਸੀ, ਉਸ ਨੂੰ ਕਿਉਂ ਮਾਰਿਆ ਗਿਆ ਸੀ ਤੇ ਮਾਰਨ ਦੇ ਪਿੱਛੇ ਵਜ੍ਹਾ ਕੀ ਸੀ, ਕੀ ਕਾਰਨ ਸੀ, ਕੌਣ ਹੋਵੇਗਾ ਉਹ ਕਾਤਿਲ। ਆਖਰਕਾਰ ਇਹ ਸਾਰੇ ਸਵਾਲ ਸੀ। ਇਹ ਸਵਾਲ ਬਹੁਤ ਹੀ ਤੇਜ਼ ਦੇ ਨਾਲ ਸੋਸ਼ਲ ਮੀਡੀਆ ਤੇ ਹੜਕੰਪ ਮਚਾ ਦਿੰਦੇ ਨੇ। ਇੱਕ ਦਿਨ ਅਖਬਾਰ 'ਚ ਇਹ ਖਬਰ ਲੱਗ ਜਾਂਦੀ ਹੈ। ਖਬਰ ਲੱਗਣ ਤੋਂ ਬਾਅਦ ਇਹ ਜਾਣਨ ਦੀ ਕੋਸ਼ਿਸ਼ ਕਰ ਰਹੇ ਸੀ ਕਿ ਆਖਰਕਾਰ ਹੁੰਦਾ ਕੀ ਹੈ। ਫਿਰ ਪੁਲਿਸ ਇਸ ਮਾਮਲੇ 'ਚ ਇੱਕ ਐਫ ਆਈ ਆਰ ਦਰਜ ਕਰਦੀ ਹੈ। ਮੁਕੱਦਮਾ ਅਪਰਾਧ ਨੰਬਰ ਤਿੰਨ ਸੌ ਪੈਂਹਠ ਬਟੇ ਦੋ ਹਜ਼ਾਰ ਪੱਚੀ ਬੀ ਐਨ ਦੀ ਧਾਰਾ ਇੱਕ ਸੌ ਤਿੰਨ ਬਟੇ ਇੱਕ, ਦੋ ਸੌ ਅਠੱਤੀ ਬੀ ਐਨ ਐਸ। ਹੁਣ ਇਹ ਐਫ ਆਈ ਆਰ ਪੁਲਿਸ ਵੱਲੋਂ ਦਰਜ ਕਰ ਲਈ ਜਾਂਦੀ ਹੈ। ਮਰਨ ਵਾਲੇ ਵਿਅਕਤੀ ਦੇ ਬਾਰੇ 'ਚ ਇਹ ਪਤਾ ਲੱਗਦਾ ਹੈ ਕਿ ਬਾਰ-ਬਾਰ ਚਾਕੂ ਨਾਲ ਵਾਰ ਕੀਤਾ ਗਿਆ ਸੀ, ਉਸ ਦੀ ਵਜ੍ਹਾ ਦੇ ਨਾਲ ਉਸ ਦੀ ਮੌਤ ਹੋਈ ਹੈ। ਕਿਉਂ ਤੇ ਕਿਸ ਨੇ ਕੀਤੀ ਹੈ, ਜਿਹੜਾ ਸਵਾਲ ਸੀ ਉਹ ਉੱਥੇ ਹੀ ਖੜਾ ਹੋਇਆ ਸੀ। ਇਹ ਖਬਰ ਅਖਬਾਰਾਂ ਦੇ ਵਿੱਚ ਲੱਗ ਚੁੱਕੀ ਸੀ, ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਸੀ ਤੇ ਪੁਲਿਸ ਨੇ ਵੀ ਜਿਹੜੇ ਪੁਲਿਸ ਦੇ ਸੋਸ਼ਲ ਮੀਡੀਆ ਅਕਾਊਂਟ ਹੁੰਦੇ ਨੇ ਉੱਥੇ ਵੀ ਇਹ ਜਾਣਕਾਰੀ ਸਾਂਝੀ ਕੀਤੀ ਸੀ, ਪਰ ਉਸ ਤੋਂ ਬਾਅਦ ਵੀ ਪੁਲਿਸ ਨੂੰ ਕੋਈ ਵੀ ਸੂਚਨਾ ਮਿਲ ਨਹੀਂ ਰਹੀ ਸੀ। ਛੇ ਜੂਨ ਨੂੰ ਲਾਸ਼ ਮਿਲਦੀ ਹੈ। ਛੇ ਜੂਨ ਦੋ ਹਜ਼ਾਰ ਪੱਚੀ ਨੂੰ ਸੱਤ ਅੱਠ ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਇਸ ਤਰ੍ਹਾਂ ਹੀ ਲਗਾਤਾਰ ਦਿਨ ਲੰਘਦੇ ਜਾ ਰਹੇ ਸੀ। ਪੁਲਿਸ ਦੇ ਹੱਥ ਕੁਝ ਵੀ ਨਹੀਂ ਲੱਗਦਾ, ਖਾਲੀ ਦੇ ਖਾਲੀ ਰਹਿ ਜਾਂਦੇ ਨੇ। ਵੀਹ ਦਿਨ ਤੋਂ ਜ਼ਿਆਦਾ ਦਿਨ ਲੰਘ ਚੁੱਕੇ ਸੀ, ਪਰ ਇਹ ਪਤਾ ਨਹੀਂ ਲੱਗ ਰਿਹਾ ਸੀ ਕਿ ਮਾਰ ਮਰਨ ਵਾਲਾ ਵਿਅਕਤੀ ਕੌਣ ਹੈ। ਮਾਰਨ ਵਾਲੇ ਵਿਅਕਤੀ ਦੇ ਵਾਰਿਸ ਪਤਾ ਹੀ ਨਹੀਂ ਲੱਗ ਰਿਹਾ ਸੀ ਤੇ ਕਾਤਿਲ ਦਾ ਕਿਵੇਂ ਪਤਾ ਲੱਗੇਗਾ, ਕਤਲ ਦੀ ਵਜ੍ਹਾ ਕੀ ਹੈ, ਕੀ ਕਾਰਨ ਹੈ, ਉਹ ਕਿਵੇਂ ਪਤਾ ਲੱਗੇਗਾ। ਆਖਰਕਾਰ ਵੀਹ ਦਿਨਾਂ ਤੋਂ ਬਾਅਦ ਪੁਲਿਸ ਨੂੰ ਇੱਕ ਸੂਹ ਮਿਲਦੀ ਹੈ। ਸਤਾਈ ਜਾਂ ਅਠਾਈ ਜੂਨ ਦੋ ਹਜ਼ਾਰ ਪੱਚੀ ਦੀ ਇਹ ਗੱਲ ਹੈ। ਪੁਲਿਸ ਦਾ ਇੱਕ ਪੋਰਟਲ ਹੁੰਦਾ ਹੈ, ਸੈਂਟਰ ਪੋਰਟਲ ਤੋਂ ਇਹ ਪਤਾ ਲੱਗਦਾ ਹੈ ਕਿ ਇਹ ਵਿਅਕਤੀ ਜਿਹੜਾ ਮਰਨ ਵਾਲਾ ਹੈ, ਇਸ ਦਾ ਨਾਮ ਹੈ ਇੰਦਰ ਕੁਮਾਰ, ਜਿਸ ਦੀ ਉਮਰ ਪੰਤਾਲੀ ਸਾਲ ਦੇ ਨੇੜੇ ਤੇੜੇ ਹੈ, ਜਿਹੜਾ ਕਿ ਪਟਵਾਰ ਖਿਡੋਲਾ ਨੂੰ ਇੱਕ ਪਿੰਡ ਲੱਗਦਾ ਹੈ, ਪੁਲਿਸ ਚੌਂਕੀ ਮੰਝੋਲੀ JABALPUR ਮੱਧ ਪ੍ਰਦੇਸ਼ ਦਾ ਰਹਿਣ ਵਾਲਾ ਸੀ। ਆਖਰਕਾਰ ਪਤਾ ਲੱਗਦਾ ਹੈ ਕਿ ਜਿਹੜਾ ਇਸ ਦਾ ਭਰਾ ਹੈ ਮਰਨ ਵਾਲੇ ਦਾ, ਅਜੇ ਕੁਮਾਰ ਤਿਵਾਰੀ, ਇਸ ਨੇ ਮੰਝੋਲੀ ਥਾਣੇ 'ਚ ਇੱਕ ਐਫ ਆਈ ਆਰ ਦਰਜ ਕਰਵਾਈ ਸੀ ਅੱਠ ਜੂਨ ਦੋ ਹਜ਼ਾਰ ਪੱਚੀ ਨੂੰ ਕਿ ਮੇਰਾ ਭਰਾ ਅਚਾਨਕ ਤੋਂ ਹੀ ਲਾਪਤਾ ਹੋ ਗਿਆ, ਮੈਂ ਉਸ ਨੂੰ ਲੱਭਣ ਦੀ ਪੂਰੀ ਕੋਸ਼ਿਸ਼ ਕਰ ਰਿਹਾ ਪਰ ਉਹ ਲੱਭ ਨਹੀਂ ਰਿਹਾ। ਹੁਣ ਇਸ ਦੇ ਹੀ ਚਲਦਿਆਂ ਜਦੋਂ ਭਰਾ ਨੇ ਗੁੰਮਸ਼ੁਦਾ ਦੀ ਐਫ ਆਈ ਆਰ ਦਰਜ ਕਰਵਾਈ ਸੀ, ਉਧਰ ਸੈਂਟਰਲ ਪੋਰਟਲ ਦੇ ਮਾਧਿਅਮ ਤੋਂ ਉੱਤਰ ਪ੍ਰਦੇਸ਼ ਦੀ ਕੁਸ਼ੀਨਗਰ ਦੀ ਪੁਲਿਸ ਨੂੰ ਇਹ ਪਤਾ ਲੱਗਦਾ ਹੈ। ਪੁਲਿਸ ਨੇ ਇਸ ਵਿਅਕਤੀ ਦਾ, ਮਤਲਬ ਕਿ ਇੰਦਰ ਕੁਮਾਰ ਦਾ ਜਿਹੜਾ ਮੋਬਾਈਲ ਸੀ, ਉਸ ਦੀ ਸਾਰੀ ਡਿਟੇਲ ਕਢਵਾਈ ਹੈ। ਡਿਟੇਲ ਕਢਵਾਉਣ ਤੋਂ ਬਾਅਦ ਪਤਾ ਲੱਗਦਾ ਹੈ ਕਿ ਉਸ ਦੇ ਸੰਪਰਕ ਵਿੱਚ ਕੌਣ-ਕੌਣ ਸੀ, ਉਸ ਦੀ ਜਿਹੜੀ ਲੋਕੇਸ਼ਨ ਸੀ, ਉਹ ਕਿੱਥੇ-ਕਿੱਥੇ ਗਿਆ, ਕਿੱਥੇ-ਕਿੱਥੇ ਨਹੀਂ। ਉਸ ਦੇ ਮੋਬਾਈਲ ਤੋਂ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਪੁਲਿਸ ਕੋਲ ਤਿੰਨ ਨਾਮ ਸਾਹਮਣੇ ਆਉਂਦੇ ਨੇ। ਇੱਕ ਨਾਮ ਹੁੰਦਾ ਹੈ ਸਾਹਿਬਾ ਬਾਨੋ, ਜਿਹੜੀ ਕਿ ਮੀਠਾ ਬੇਲ, ਥਾਣਾ ਜਗਾਂ, ਜ਼ਿਲ੍ਹਾ ਗੋਰਖਪੁਰ, ਉੱਤਰ ਪ੍ਰਦੇਸ਼, ਨਾਲ ਹੀ ਸ਼ਮਸ਼ੂਦੀ ਇਨਸਾਰੀ ਕੋਨਾਸੋਨ ਬਰਸਾ, ਥਾਣਾ ਜਗਾਹ ਗੋਰਖਪੁਰ, ਤੇ ਹੁਣ ਤੀਜਾ ਨਾਮ ਹੁੰਦਾ ਹੈ ਕੌਸ਼ਲ ਕੁਮਾਰ ਗੋੜ ਸਾਡਾ, ਥਾਣਾ ਗੋਰੀ ਬਾਜ਼ਾਰ, ਜ਼ਿਲ੍ਹਾ ਦੇਵਰੀਆ। ਇਹ ਨਾਮ ਜਦੋਂ ਨਿਕਲ ਕੇ ਸਾਹਮਣੇ ਆਉਂਦੇ ਨੇ ਤਾਂ ਪੁਲਿਸ ਨੇ ਇਹਨਾਂ ਤਿੰਨਾਂ ਨੂੰ ਰਡਾਰ ਤੇ ਲਿਆ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਗ੍ਰਿਫਤਾਰ ਕਰਨ ਤੋਂ ਬਾਅਦ ਪੁਲਿਸ ਦੀ ਜਦੋਂ ਜਾਂਚ ਪੜਤਾਲ ਅੱਗੇ ਵਧਦੀ ਹੈ ਤਾਂ ਪਤਾ ਲੱਗਦਾ ਹੈ ਕਿ ਸਾਹਿਬਾ ਬਾਨੋ ਜਿਹੜੀ ਇਹ ਕੁੜੀ ਹੈ, ਇਸ ਨੇ ਕੌਸ਼ਲ ਕੁਮਾਰ ਗੌੜ ਦੇ ਨਾਲ ਲਵ ਮੈਰਿਜ ਕਰਵਾਈ ਸੀ। ਕੌਸ਼ਲ ਕੁਮਾਰ ਗੌੜ ਦੇ ਨਾਲ ਲਵ ਮੈਰਿਜ ਕਰਵਾਉਣ ਤੋਂ ਬਾਅਦ ਗੋਰਖਪੁਰ ਦੇ ਨਾਲ ਇੱਕ ਕੋੜਾ ਘਾਟ ਜਗ੍ਹਾ ਲੱਗਦੀ ਹੈ, ਉੱਥੇ ਕਿਰਾਏ ਦੇ ਮਕਾਨ ਤੇ ਰਹਿਣਾ ਸ਼ੁਰੂ ਕਰ ਦਿੰਦੇ ਨੇ। ਲਵ ਮੈਰਿਜ ਕਰਵਾਉਣ ਤੋਂ ਬਾਅਦ ਸਾਹਿਬਾ ਬਾਨੋ ਨੇ ਆਪਣਾ ਨਾਮ ਬਦਲ ਕੇ KHUSHITIWARI ਰੱਖ ਲੈਂਦੀ ਹੈ। ਜ਼ਿੰਦਗੀ ਇਹਨਾਂ ਦੀ ਠੀਕ ਠਾਕ ਚੱਲ ਰਹੀ ਸੀ, ਪਰ ਇੱਕ ਦਿਨ ਇਹ ਸੋਸ਼ਲ ਮੀਡੀਆ ਤੇ ਇੱਕ ਰੀਲ ਦੇਖ ਰਹੇ ਸੀ। ਰੀਲ ਦੇਖਦੇ ਦੇਖਦੇ ਹੀ ਇਹ ਇੱਕ ਰੀਲ ਤੇ ਜਾ ਕੇ ਰੁਕ ਜਾਂਦੀ ਹੈ ਕਿ ਇੱਕ ਵਿਅਕਤੀ ਅਨੁਰੋਧ ਆਚਾਰੀਆ ਨੂੰ ਇੱਕ ਸਵਾਲ ਕਰਦਾ ਹੈ ਕਿ ਮੇਰਾ ਵਿਆਹ ਨਹੀਂ ਹੋ ਰਿਹਾ ਤੇ ਮੇਰੇ ਕੋਲ ਅਠਾਰਾਂ ਏਕੜ ਜ਼ਮੀਨ ਹੈ, ਉਸ ਦੇ ਬਾਵਜੂਦ ਵੀ। ਉਦੋਂ ਹੀ ਕਥਾਵਾਚਕ ਇਹ ਕਹਿੰਦੇ ਨੇ ਕਿ ਕੁੜੀ ਵਾਲਿਆਂ ਨੂੰ ਕੁਝ ਨਹੀਂ ਦਿਖਾਈ ਦੇ ਰਿਹਾ, ਹੋਰ ਕੋਈ ਤਾਂ ਦੇਖਣਾ ਨਹੀਂ ਇਸ ਰੀਲ ਨੂੰ। ਪਰ ਸਾਹਿਬਾ ਤਿਵਾਰੀ, ਮਤਲਬ ਕਿ KHUSHITIWARI, ਇਸ ਰੀਲ ਨੂੰ ਦੇਖ ਲੈਂਦੀ ਹੈ। ਜਿਹੜੇ ਇਸ ਦਾ ਪਤੀ ਹੁੰਦਾ ਹੈ, ਇਸ ਦਾ ਨਾਮ ਕੌਸ਼ਲ ਹੁੰਦਾ ਹੈ। ਆਪਣੇ ਪਤੀ ਨੂੰ ਹੀ ਭਰਾ ਬਣਾ ਕੇ, ਜਿਸ ਦਾ ਨਾਮ ਸੰਦੀਪ ਰੱਖਿਆ ਜਾਂਦਾ ਹੈ, ਉਸ ਨੂੰ ਭੇਜਦੀ ਲਗਭਗ ਛੇ ਸੌ ਕਿਲੋਮੀਟਰ ਦੂਰ JABALPUR ਦੇ ਉਸੇ ਇਲਾਕੇ 'ਚ ਜਿੱਥੇ ਇਹ ਇੰਦਰ ਕੁਮਾਰ ਰਹਿੰਦਾ ਹੈ। ਇੰਦਰ ਕੁਮਾਰ ਦੇ ਕੋਲ ਜਦੋਂ ਭੇਜਿਆ ਜਾਂਦਾ ਹੈ, ਇੰਦਰ ਕੁਮਾਰ ਦੇ ਕੋਲ ਜਾਣ ਤੋਂ ਬਾਅਦ ਉਹ ਗੱਲਬਾਤ ਕਰਦਾ ਹੈ। ਉਸ ਤੋਂ ਬਾਅਦ ਉਹ ਕਹਿੰਦਾ ਹੈ ਕਿ ਮੈਂ ਆਪਣੀ ਭੈਣ ਦਾ ਰਿਸ਼ਤਾ ਤੁਹਾਡੇ ਲਈ ਲੈ ਕੇ ਆਇਆ ਹਾਂ। ਬਸ ਇੰਨਾ ਹੀ ਸੁਣਿਆ ਸੀ ਤੇ ਇੰਦਰ ਕੁਮਾਰ ਇੰਨਾ ਖੁਸ਼ ਹੋ ਜਾਂਦਾ ਹੈ। ਉਹ ਸਕੂਲ 'ਚ ਬੱਚਿਆਂ ਨੂੰ ਪੜ੍ਹਾਉਂਦਾ ਵੀ ਸੀ ਅਤੇ ਜ਼ਮੀਨ ਵੀ ਸੀ, ਸਾਰਾ ਕੁਝ ਵਧੀਆ ਸੀ। ਜਦੋਂ ਉੱਥੇ ਜਾ ਕੇ ਉਸਨੇ ਗੱਲਬਾਤ ਕਰਨੀ ਸ਼ੁਰੂ ਕੀਤੀ, ਸੰਦੀਪ ਕੁਮਾਰ ਨੂੰ ਖੁਸ਼ ਕਰਨ ਦੇ ਲਈ ਇੰਦਰ ਕੁਮਾਰ ਉਸ ਨੂੰ ਇੱਕ ਵਧੀਆ ਜਿਹੇ ਹੋਟਲ ਤੇ ਲੈ ਕੇ ਜਾਂਦਾ ਹੈ। ਉੱਥੇ ਲੈ ਜਾਣ ਤੋਂ ਬਾਅਦ ਉਹਦੀ ਸੇਵਾ ਕਰਦਾ ਹੈ, ਉਸ ਨੂੰ ਖਿਲਾਉਂਦਾ ਪਿਲਾਉਂਦਾ ਹੈ, ਉਹਦੇ ਨਾਲ ਗੱਲਬਾਤ ਕਰਦਾ ਹੈ। ਉਸ ਤੋਂ ਬਾਅਦ ਉਹ ਖੁਸ਼ ਹੋ ਜਾਂਦਾ ਹੈ। ਜਦੋਂ ਇੰਦਰ ਕੁਮਾਰ ਨੇ ਕਿਹਾ ਕਿ ਤੁਹਾਡੀ ਭੈਣ ਕਿਹੋ ਜਿਹੀ ਦਿਸਦੀ ਹੈ, ਤਾਂ ਉਹ ਫੋਟੋ ਦਿਖਾਉਂਦਾ ਹੈ, ਜਿਸ ਦਾ ਨਾਮ ਕਿ KHUSHITIWARI ਉਰਫ ਸਾਹਿਬਾ ਬਾਨੋ ਜਿਹੜੀ ਫੋਟੋ ਦਿਖਾਉਂਦਾ ਹੈ ਉਸ ਦੀ ਹੁੰਦੀ ਹੈ। ਇੰਦਰ ਕੁਮਾਰ ਕਿਤੇ ਨਾ ਕਿਤੇ ਲੱਟੂ ਹੋ ਜਾਂਦਾ ਹੈ। ਹੁਣ ਇਹ ਦੋਵੇਂ ਆਪਸ ਦੇ ਵਿੱਚ ਇੱਕ ਦੂਜੇ ਨੂੰ ਨੰਬਰ ਦੇ ਦਿੰਦੇ ਨੇ। ਸਾਹਿਬਾ ਲਗਾਤਾਰ ਇੰਦਰ ਦੇ ਨਾਲ ਗੱਲਬਾਤ ਕਰ ਰਹੀ ਸੀ। ਗੱਲਬਾਤ ਦਾ ਸਿਲਸਿਲਾ ਲਗਾਤਾਰ ਚੱਲ ਰਿਹਾ ਸੀ। ਹਲੇ ਜ਼ਿਆਦਾ ਦਿਨ ਨਹੀਂ ਹੋਏ ਸੀ, ਸਤਾਈ ਮਈ ਦੋ ਹਜ਼ਾਰ ਪੱਚੀ ਤੋਂ ਇਹ ਗੱਲਬਾਤ ਦਾ ਸਿਲਸਿਲਾ ਸ਼ੁਰੂ ਹੁੰਦਾ ਹੈ। ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ ਇੱਦਾਂ ਹੀ ਦਿਨ ਲੰਘਦੇ ਜਾ ਰਹੇ ਸੀ। ਇਸ ਦੇ ਚਲਦਿਆਂ ਹੀ ਸਾਹਿਬਾ ਬਾਨੋ ਉਰਫ KHUSHITIWARI ਨੇ ਇੰਦਰ ਨੂੰ ਕਿਹਾ ਕਿ ਜੇਕਰ ਤੁਸੀਂ ਵਿਆਹ ਕਰਵਾਉਣਾ ਚਾਹੁੰਦੇ ਹੋ, ਤੁਹਾਨੂੰ ਗੋਰਖਪੁਰ ਆਉਣਾ ਪਵੇਗਾ ਅਤੇ ਗੋਰਖਪੁਰ ਆਉਣ ਦੇ ਲਈ ਆਪਣੇ ਪਰਿਵਾਰ ਦੇ ਨਾਲ ਤੁਹਾਨੂੰ ਗੱਲ ਕਰਨੀ ਪਵੇਗੀ। ਹਾਲਾਂਕਿ ਪਰਿਵਾਰ ਦੇ ਵਿੱਚ ਕੋਈ ਵੀ ਜ਼ਿਆਦਾ ਜੀ ਨਹੀਂ ਸੀ, ਸਿਰਫ ਭਰਾ ਹੈ। ਭਰਾ ਨੂੰ ਤੁਸੀਂ ਇੱਕ ਵਾਰ ਤਿਆਰ ਕਰ ਲਵੋ, ਸਮਝਾ ਲਵੋ। ਹਾਲਾਂਕਿ ਮੈਨੇ ਵੀ ਆਪਣੇ ਭਰਾ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਹੈ। ਆਖਰਕਾਰ ਉਹ ਵਿਅਕਤੀ ਉੱਥੇ ਪਹੁੰਚ ਜਾਂਦਾ ਹੈ। ਦੋ ਜੂਨ ਦੋ ਹਜ਼ਾਰ ਪੱਚੀ ਨੂੰ ਆਪਣੇ ਘਰ ਤੋਂ ਨਿਕਲਦਾ ਲਗਭਗ ਛੇ ਸੌ ਕਿਲੋਮੀਟਰ ਦੂਰ ਉਸ ਕੁੜੀ ਦੇ ਕੋਲ ਉਹ ਪਹੁੰਚ ਜਾਂਦਾ ਹੈ। ਪਰ ਜਦੋਂ ਜਾ ਰਿਹਾ ਸੀ, ਉਹ ਆਪਣੇ ਭਰਾ ਅਜੇ ਤਿਵਾਰੀ ਨੂੰ ਕਹਿੰਦਾ ਹੈ ਕਿ ਮੈਨੂੰ ਇੱਕ ਕੁੜੀ ਮਿਲੀ ਹੈ, ਮੈਂ ਉਸ ਨਾਲ ਵਿਆਹ ਕਰਵਾਉਣਾ ਚਾਹੁੰਦਾ ਹਾਂ, ਕੁਝ ਅਜਿਹੀ ਦਿਖਾਈ ਦਿੰਦੀ ਹੈ। ਕੁਝ ਇਸ ਤਰ੍ਹਾਂ ਦੀਆਂ ਗੱਲਾਂ ਉਹ ਆਪਣੇ ਭਰਾ ਨੂੰ ਦੱਸਦਾ ਹੈ, ਪਰ ਉਸ ਨੂੰ ਵੀ ਪੂਰੀ ਤਰ੍ਹਾਂ ਉਸ ਜਗ੍ਹਾ ਦੇ ਬਾਰੇ ਪਤਾ ਨਹੀਂ ਸੀ ਕਿੱਥੇ ਜਾ ਰਿਹਾ ਹੈ, ਕਿੱਥੇ ਨਹੀਂ, ਕਿਉਂਕਿ ਉਸ ਕੁੜੀ ਨੇ ਕਿਹਾ ਸੀ ਕਿ ਤੁਸੀਂ ਇਕੱਲੇ ਹੀ ਆਉਣਾ ਹੈ, ਕਿਸੇ ਨੂੰ ਨਾਲ ਲੈ ਕੇ ਨਹੀਂ ਆਉਣਾ। ਤੇ ਨਾ ਹੀ ਵਿਅਕਤੀ ਇਸ ਤਰ੍ਹਾਂ ਦਾ ਸੀ ਕਿ ਉਸ ਦੀ ਗੱਲਾਂ ਦੇ ਵਿੱਚ ਲਗਾਤਾਰ ਫਸਦਾ ਜਾ ਰਿਹਾ ਸੀ। ਆਖਰਕਾਰ ਉਸ ਲੜਕੀ ਦੇ ਕੋਲ ਪਹੁੰਚ ਜਾਂਦਾ ਹੈ। ਇੱਥੋਂ ਉਹ ਗੋਰਖਪੁਰ ਬੁਲਾਉਂਦੇ ਨੇ, ਪਰ ਗੋਰਖਪੁਰ ਤੋਂ ਕਿਸੇ ਦੂਸਰੀ ਜਗ੍ਹਾ ਤੇ ਲੈ ਕੇ ਜਾਂਦੇ ਨੇ। ਤਿੰਨ ਜੂਨ ਦੋ ਹਜ਼ਾਰ ਪੱਚੀ ਅਤੇ ਜਿੱਥੇ ਲੈ ਕੇ ਜਾਂਦੇ ਨੇ, ਸਭ ਤੋਂ ਪਹਿਲਾਂ ਜਾਇਦਾਦ ਦਾ ਹਲਫਨਾਮਾ ਤਿਆਰ ਕਰਵਾਉਂਦੇ ਨੇ। ਹਲਫਨਾਮੇ 'ਚ ਇਹ ਲਿਖਵਾਉਂਦੇ ਨੇ ਕਿ ਜੇਕਰ ਇੰਦਰ ਕੁਮਾਰ ਨੂੰ ਕੁਝ ਹੋ ਜਾਂਦਾ ਹੈ ਤਾਂ ਫਿਰ ਜਾਂ ਮਰ ਜਾਂਦਾ ਹੈ ਤਾਂ ਮਰਨ ਤੋਂ ਬਾਅਦ ਉਸ ਦੀ ਜਿਹੜੀ ਜ਼ਮੀਨ ਜਾਇਦਾਦ ਹੈ, ਉਸ ਦੇ ਕੋਲ ਜੋ ਵੀ ਧਨ ਦੌਲਤ ਹੈ ਤੇ ਉਹ ਸਾਰਾ ਕੁਝ ਹੀ ਸਾਹਿਬਾ ਬਾਨੋ ਉਰਫ KHUSHITIWARI ਦੇ ਹੱਥ ਲੱਗ ਜਾਵੇ, ਉਸ ਨੂੰ ਹੀ ਮਿਲ ਜਾਵੇ। ਤੇ ਜਿਹੜਾ ਨਾਲ ਸੀ ਸੰਦੀਪ ਨਾਂ ਦਾ ਵਿਅਕਤੀ, ਜਿਹੜਾ ਕਿ ਉਸ ਦਾ ਮੂੰਹ ਬੋਲਿਆ ਭਰਾ ਹੁੰਦਾ ਹੈ, ਜਿਹੜਾ ਪਲੈਨਿੰਗ ਦੇ ਨਾਲ ਚੱਲ ਰਿਹਾ ਸੀ, ਉਹ ਸਾਰਾ ਕੁਝ ਠੀਕ ਠਾਕ ਚੱਲਦਾ ਰਹਿੰਦਾ ਹੈ। ਹੁਣ ਅਗਲੀ ਤਰੀਕ ਆਉਂਦੀ ਹੈ, ਉੱਥੋਂ ਨਿਕਲਦੇ ਨੇ। ਉਹਨਾਂ ਕੋਲ ਤਾਂ ਗੱਡੀ ਹੁੰਦੀ ਹੈ, ਯੂ ਪੀ ਤਰਵੰਜਾ ਈ ਜ਼ੈਡ ਇਕਾਹਠ ਉਨੱਤੀ। ਇਸ ਗੱਡੀ ਵਿੱਚ ਬੈਠਦੇ ਨੇ। ਇਸ ਗੱਡੀ 'ਚ KHUSHITIWARI ਬੈਠਦੀ ਹੈ ਤੇ ਨਾਲ ਹੀ ਇੰਦਰ ਕੁਮਾਰ ਬੈਠਦਾ ਹੈ। ਇਸ ਤੋਂ ਇਲਾਵਾ ਜਿਹੜਾ ਉਸਦਾ ਪਤੀ ਹੈ ਕੌਸ਼ਲ, ਹਲੇ ਤੱਕ ਜਿਹੜੀ ਉਹ ਪਲੈਨਿੰਗ ਦੇ ਹਿਸਾਬ ਨਾਲ ਸਾਹਿਬਾ ਬਾਨੋ ਦਾ ਭਰਾ ਬਣਿਆ ਹੋਇਆ ਸੀ, ਉਹ ਭਰਾ ਦੇ ਭੇਸ ਵਿੱਚ ਹੀ ਹੈ। ਇੱਕ ਸ਼ਮਸ਼ੁਦੀਨ ਨਾਂ ਦਾ ਇੱਕ ਵਿਅਕਤੀ ਹੁੰਦਾ ਹੈ ਜੋ ਕਿ ਗੱਡੀ ਨੂੰ ਚਲਾ ਰਿਹਾ ਸੀ। ਗੱਡੀ ਵਿੱਚ ਬੈਠਣ ਤੋਂ ਬਾਅਦ ਗੋਰਖਪੁਰ ਛੱਡ ਦਿੰਦੇ ਨੇ, ਸਿੱਧਾ ਕੁਸ਼ੀਨਗਰ ਪਹੁੰਚਦੇ ਨੇ। ਕੁਸ਼ੀਨਗਰ ਨੂੰ ਸਰਕਲ ਲੱਗਦਾ ਹੈ ਜਿਸ ਦਾ ਨਾਮ ਹੈ ਕੱਸਿਆ। ਕੱਸਿਆ 'ਚ ਜਾਂਦੇ ਨੇ। ਪੰਜ ਜੂਨ ਦੋ ਹਜ਼ਾਰ ਪੱਚੀ ਨੂੰ ਇੱਥੇ ਆਈਡੀਅਲ ਨਾਂ ਦਾ ਇੱਕ ਹੋਟਲ ਹੁੰਦਾ ਹੈ। ਹੋਟਲ ਵਿੱਚ ਰਹਿੰਦੇ ਨੇ ਅਤੇ ਉੱਥੇ ਰੁਕਣ ਤੋਂ ਬਾਅਦ ਦੋਵੇਂ ਹੀ ਵਿਆਹ ਕਰਵਾਉਂਦੇ ਨੇ। ਇੱਕ ਕਮਰੇ ਦੇ ਵਿੱਚ ਨਕਲੀ ਵਿਆਹ ਕਰਵਾਇਆ ਜਾਂਦਾ ਹੈ। ਉਹ ਉਸ ਦੀ ਮੰਗ 'ਚ ਸੰਦੂਰ ਭਰਦਾ ਹੈ, ਉਸ ਨੂੰ ਵਧੀਆ ਜਿਹੇ ਕੱਪੜੇ ਪਵਾਉਂਦੇ ਹਨ, ਸਾੜੀ ਪਾਈ ਜਾਂਦੀ ਹੈ ਦੁਲਹਨ ਦੇ ਵੱਲੋਂ। ਆਪਣੇ ਘਰ ਤੋਂ ਲਗਭਗ ਇੱਕ ਲੱਖ ਚਾਲੀ ਹਜ਼ਾਰ ਰੁਪਏ ਦੇ ਨੇੜੇ ਤੇੜੇ ਦੇ ਗਹਿਣੇ ਲੈ ਕੇ ਆਇਆ ਸੀ, ਉਹ ਕੁੜੀ ਨੂੰ ਪਵਾਏ ਜਾਂਦੇ ਨੇ। ਉਹਨਾਂ ਨੂੰ ਪਵਾਉਣ ਤੋਂ ਬਾਅਦ ਉਸ ਨੂੰ ਮੰਗ 'ਚ ਸੰਦੂਰ ਭਰਿਆ ਜਾਂਦਾ ਹੈ। ਸ਼ਾਮ ਦਾ ਟਾਈਮ ਹੋ ਗਿਆ ਸੀ। ਉਸ ਤੋਂ ਬਾਅਦ ਜਦੋਂ ਸੁਹਾਗਰਾਤ ਦੀ ਤਿਆਰੀ ਹੁੰਦੀ ਹੈ, ਸੁਹਾਗਰਾਤ ਮਨਾਉਣ ਦੇ ਲਈ ਜਾਂਦੇ ਨੇ ਤਾਂ ਇਹ ਬੈਠ ਕੇ ਤਸੱਲੀ ਦੇ ਨਾਲ ਖਾਣਾ ਖਾਂਦੇ ਨੇ। ਜਦੋਂ ਖਾਣਾ ਖਾ ਰਹੇ ਸੀ ਤਾਂ ਇਹ ਇੰਦਰ ਨਹੀਂ ਜਾਣਦਾ ਸੀ ਕਿ ਜਿਹੜਾ ਖਾਣਾ ਉਹ ਖਾ ਰਿਹਾ ਹੈ, ਦਰਅਸਲ ਉਸ ਖਾਣੇ ਦੇ ਅੰਦਰ ਨਸ਼ੇ ਵਾਲੀਆਂ ਦਵਾਈਆਂ ਮਿਲਾਈਆਂ ਹੋਈਆਂ ਨੇ, ਕਿਉਂਕਿ ਉਹ ਖਾਵੇਗਾ ਤੇ ਖਾਣ ਤੋਂ ਬਾਅਦ ਉਦੋਂ ਹੀ ਉਸ ਨੂੰ ਨੀਂਦ ਆ ਜਾਵੇਗੀ। ਉਸ ਨੂੰ ਬਿਲਕੁਲ ਵੀ ਇਸ ਗੱਲ ਦੀ ਜਾਣਕਾਰੀ ਨਹੀਂ ਸੀ। ਉਹ ਤਾਂ ਖੁਸ਼ ਸੀ ਕਿ ਉਸ ਦੇ ਪੰਤਾਲੀ ਸਾਲ ਦੀ ਉਮਰ ਦੇ ਵਿੱਚ ਕੁੜੀ ਦੇ ਨਾਲ ਵਿਆਹ ਹੋ ਰਿਹਾ ਹੈ ਅਤੇ ਹੋਰ ਸੁਹਾਗਰਾਤ ਮਨਾਉਣ ਦੇ ਲਈ ਕਮਰੇ ਦੇ ਵਿੱਚ ਜਾਵੇਗਾ। ਅਤੇ ਉਸ ਤੋਂ ਬਾਅਦ ਜਦੋਂ ਉਹ ਬੈੱਡ ਤੇ ਪੈਂਦਾ ਹੈ, ਪੈਣ ਤੋਂ ਬਾਅਦ ਉਸ ਨੂੰ ਉਦੋਂ ਹੀ ਨਾਲ ਦੀ ਨਾਲ ਉਹ ਬੇਹੋਸ਼ ਹੋ ਜਾਂਦਾ ਹੈ ਅਤੇ ਜਿਵੇਂ ਹੀ ਉਹ ਬੇਹੋਸ਼ ਹੁੰਦਾ ਹੈ, ਉਸ ਦੇ ਬੇਹੋਸ਼ ਹੋਣ ਤੋਂ ਬਾਅਦ ਉਹ ਉਦੋਂ ਹੀ ਇਸ ਜਗ੍ਹਾ ਨੂੰ ਛੱਡਣ ਦਾ ਪਲਾਨ ਕਰਦੇ ਨੇ, ਪਲਾਨ ਬਣਾਉਂਦੇ ਨੇ, ਇਸ ਜਗ੍ਹਾ ਨੂੰ ਛੱਡਣ ਦੇ ਛੱਡਦੇ ਨੇ। ਇੱਥੇ ਇਹ ਯੂਪੀ ਤਰਵੰਜਾ ਈ ਜ਼ੈਡ ਇਕਾਹਠ ਉਨੱਤੀ ਇਸ ਕਾਰ 'ਚ ਬੈਠਦੇ ਨੇ। ਸ਼ਮਸ਼ੁਦੀਨ ਚਲਾ ਰਿਹਾ ਹੁੰਦਾ ਹੈ। ਇੰਦਰ ਨੂੰ ਬੇਹੋਸ਼ ਦੀ ਹਾਲਤ ਦੇ ਵਿੱਚ ਸਕਰੋਲੀ ਦੇ ਇਲਾਕੇ 'ਚ ਲੈ ਜਾਂਦੇ ਨੇ, ਜਿਹੜਾ ਵਾਰਡ ਨੰਬਰ ਚਾਰ 'ਚ ਇੱਕ ਜੰਗਲ ਜਿਹੜਾ ਹੁੰਦਾ ਹੈ। ਉੱਥੇ ਜਾਣ ਤੋਂ ਬਾਅਦ ਚਾਕੂਆਂ ਦੇ ਨਾਲ ਇੱਕ ਤੋਂ ਇੱਕ ਵਾਰ ਕੀਤਾ ਜਾਂਦਾ ਹੈ ਅਤੇ ਜਦੋਂ ਉਸ ਨੂੰ ਬਹੁਤ ਹੀ ਜ਼ੋਰ ਦੇ ਨਾਲ ਚਾਕੂ ਮਾਰਿਆ ਜਾਂਦਾ ਹੈ ਤਾਂ ਉਸ ਦੀ ਗਰਦਨ ਦੇ ਵਿੱਚ ਜਾ ਕੇ ਚਾਕੂ ਫਸ ਜਾਂਦਾ ਹੈ। ਉਸ ਤੋਂ ਬਾਅਦ ਉਸ ਦੀ ਲਾਸ਼ ਨੂੰ ਉਹ ਫੈਂਕਦੇ ਨੇ ਝਾੜੀਆਂ 'ਚੋਂ। ਫੈਂਕਣ ਤੋਂ ਬਾਅਦ ਉਹ ਆਰਾਮ ਦੇ ਨਾਲ ਚਲੇ ਜਾਂਦੇ ਨੇ, ਪਰ ਉਸ ਦੇ ਜਿਹੜੇ ਗਹਿਣੇ ਸੀ, ਪੈਸੇ ਸੀ, ਮੋਬਾਈਲ ਸੀ, ਇੰਦਰ ਦੇ ਕੋਲ ਜੋ ਵੀ ਸਮਾਨ ਸੀ, ਉਹ ਸਾਰਾ ਸਮਾਨ ਆਪਣੇ ਕਬਜ਼ੇ ਦੇ ਵਿੱਚ ਲੈ ਲੈਂਦੇ ਨੇ ਤੇ ਨਿਕਲ ਜਾਂਦੇ ਨੇ, ਇਹ ਸੋਚ ਕੇ ਕਿ ਸ਼ਾਇਦ ਕਦੇ ਫੜੇ ਨਹੀਂ ਜਾਵਾਂਗੇ, ਪਰ ਕੋਈ ਨਾ ਕੋਈ ਸਬੂਤ ਛੁੱਟ ਹੀ ਜਾਂਦਾ ਹੈ। ਪਰ ਪੁਲਿਸ ਨੂੰ ਚਾਹੇ ਥੋੜ੍ਹੀ ਜਿਹੀ ਪਰੇਸ਼ਾਨੀ ਹੋਵੇ, ਪਰ ਪੁਲਿਸ ਜੇਕਰ ਆਪਣੀ ਇਮਾਨਦਾਰੀ ਦੇ ਨਾਲ ਕੰਮ ਕਰੇ, ਕੋਈ ਵੀ ਕਾਤਲ ਜਾਂ ਫਿਰ ਕੋਈ ਵੀ ਅਪਰਾਧੀ ਲੁਕ ਨਹੀਂ ਸਕਦਾ ਪੁਲਿਸ ਦੀ ਨਜ਼ਰਾਂ ਤੋਂ। ਤੇ ਪੁਲਿਸ ਨੇ ਇੱਥੇ ਵੀ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ, ਇੱਥੇ ਇਮਾਨਦਾਰੀ ਦੇ ਨਾਲ ਕੰਮ ਕਰਕੇ ਕਾਤਲਾਂ ਤੱਕ ਪਹੁੰਚੇ। ਉਹ ਕੁੜੀ ਜਿਸ ਦਾ ਨਾਮ ਸਾਹਿਬਾ ਬਾਨੋ ਹੁੰਦਾ ਹੈ, KHUSHITIWARI ਬਣ ਜਾਂਦੀ ਹੈ, ਜਿਸ ਦੇ ਨਾਲ ਪ੍ਰੇਮ ਵਿਆਹ ਕਰਦੀ ਹੈ ਕੌਸ਼ਲ ਗੌੜ ਦੇ ਨਾਲ। ਉਸ ਦੇ ਨਾਲ ਮਿਲ ਕੇ ਇੱਕ ਇਸੇ ਵਿਅਕਤੀ ਨੂੰ ਮਾਰ ਦਿੰਦੀ ਹੈ, ਕਤਲ ਕਰ ਦਿੰਦੇ ਨੇ। ਜਿਹੜਾ ਵਿਅਕਤੀ ਇਕੱਲਾ ਸੀ, ਜਿਸ ਦੇ ਮਾਂ-ਬਾਪ ਪਹਿਲਾਂ ਹੀ ਮਰ ਚੁੱਕੇ ਸੀ, ਉਹ ਬਿਲਕੁਲ ਇਕੱਲਾ ਰਹਿੰਦਾ ਸੀ। ਜੇਕਰ ਉਸ ਦਾ ਭਰਾ ਪੁਲਿਸ ਸਟੇਸ਼ਨ ਜਾ ਕੇ ਐਫ ਆਈ ਆਰ ਦਰਜ ਨਾ ਕਰਵਾਉਂਦਾ ਤਾਂ ਸ਼ਾਇਦ ਇਸ ਮਾਮਲੇ 'ਚ ਕਦੇ ਵੀ ਖੁਲਾਸਾ ਨਾ ਹੁੰਦਾ ਅਤੇ ਪੁਲਿਸ ਨੂੰ ਇਸ ਦੇ ਕਾਤਲਾਂ ਤੱਕ ਪਹੁੰਚਣਾ ਬਹੁਤ ਹੀ ਮੁਸ਼ਕਲ ਹੋ ਜਾਂਦਾ। ਦੋਸਤੋ, ਫਿਲਹਾਲ ਹੀ ਇਹਨਾਂ ਤਿੰਨ ਅਪਰਾਧੀਆਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਕਰਨ ਤੋਂ ਬਾਅਦ ਜੇਲ੍ਹ ਭੇਜਿਆ। ਉਨੱਤੀ ਜੂਨ ਦੋ ਹਜ਼ਾਰ ਪੱਚੀ ਨੂੰ ਇਸ ਘਟਨਾਕ੍ਰਮ ਦਾ ਖੁਲਾਸਾ ਕਰਦੇ ਹੋਏ ਲੋਕਾਂ ਨੂੰ ਦੱਸਿਆ ਕਿ ਅਨੁਰਾਧਾ ਆਚਾਰੀਆ ਨੂੰ ਜਿਸ ਵਿਅਕਤੀ ਨੇ ਸਵਾਲ ਕੀਤਾ ਸੀ, ਇੰਦਰ ਕੁਮਾਰ ਨੇ, ਦਰਅਸਲ ਉਸ ਦਾ ਕਤਲ ਦੇ ਪਿੱਛੇ ਦੀ ਅਸਲ ਵਜ੍ਹਾ ਇਹ ਸੀ ਕਿ ਉਸ ਦੀ ਜਿਹੜੀ ਜਾਇਦਾਦ ਸੀ ਉਹ ਹੜਪਣਾ ਚਾਹੁੰਦੇ ਸੀ KHUSHITIWARI ਉਰਫ ਸਾਹਿਬਾ ਬਾਨੋ, ਨਾਲ ਹੀ ਉਸ ਦਾ ਪਤੀ ਕੌਸ਼ਲ ਤੇ ਨਾਲ ਹੀ ਸ਼ਮਦੀਨ। ਪਰ ਪਹਿਲਾਂ ਤਾਂ ਇਹਨਾਂ ਨੇ ਕਿਸੇ ਵੀ ਘਟਨਾ ਨੂੰ ਅੰਜਾਮ ਨਹੀਂ ਦਿੱਤਾ। ਪੁਲਿਸ ਹਰ ਇੱਕ ਪਹਿਲੂ ਦੀ ਜਾਂਚ ਕਰ ਰਹੀ ਹੈ, ਕਿਤੇ ਪਹਿਲਾਂ ਵੀ ਇਹ ਲੋਕ ਇਸ ਤਰ੍ਹਾਂ ਦੇ ਘਟਨਾ ਨੂੰ ਅੰਜਾਮ ਤਾਂ ਨਹੀਂ ਦੇ ਰਹੇ ਸੀ। ਸੋ ਦੋਸਤੋ, ਬਾਕੀ ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ ਹੈ, ਕਾਤਲਾਂ ਬਾਰੇ ਕੀ ਕਹਿਣਾ ਹੈ ਅਤੇ ਉਹਨਾਂ ਨੂੰ ਕਿਹੋ ਜਿਹੀ ਸਜ਼ਾ ਮਿਲਣੀ ਚਾਹੀਦੀ ਹੈ, ਆਪਣੀ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਵੱਡੀ ਜਾਣਕਾਰੀ ਦੇ ਨਾਲ, ਸੱਚੀ ਘਟਨਾ ਦੇ ਨਾਲ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਸੱਚੀ ਘਟਨਾ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।